ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਸਾਧੋਹੇੜੀ, ਨਾਭੇ ਦੇ ਕੋਲ, ਨਾਭੇ ਤੋਂ ਨੌਂ ਕਿਲੋਮੀਟਰ ਦੂਰ ਆ, ਡਿਸਟ੍ਰਿਕਟ ਇਹਨੂੰ ਪੈਂਦਾ Patiala. ਸੋ ਅੱਜ ਤੁਹਾਨੂੰ ਘੁਮਾਉਂਦੇ ਹਾਂ ਸਾਧੋਹੇੜੀ ਪਿੰਡ, ਬਹੁਤ ਸੋਹਣਾ ਬਣਿਆ ਹੋਇਆ ਇਹ। ਪਿੰਡ ਦੇ ਹੀ ਵੀਰਾਂ ਵੱਲੋਂ, ਸਰਪੰਚ ਸਾਹਿਬ ਵੱਲੋਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਰੈਨੋਵੇਟ ਕਰਿਆ ਹੋਇਆ, ਸਾਰੀਆਂ ਦੀਵਾਰਾਂ ਤੇ ਰੰਗ ਕਰਿਆ ਹੋਇਆ। ਤੁਹਾਡੀ ਪਿੰਡ ਵਾਲਿਆਂ ਨਾਲ ਵੀ ਗੱਲ ਕਰਾਉਂਦੇ ਆ, ਆਜੋ ਸੁਣੀਏ ਕੀ ਕਹਿੰਦੇ ਨੇ ਪਿੰਡ ਵਾਲੇ।
ਠਾਕ ਜੀ, ਵਧੀਆ।
ਹੋਰ ਪਿੰਡ ਬੜਾ ਸੋਹਣਾ ਬਣਾਦਾ ਬਾਬੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਰਪੰਚ ਦੀ ਬਹੁਤ ਮਿਹਰਬਾਨੀ ਹੈ ਜੀ।
ਅੱਛਾ, ਪਿੰਡ ਦੇ ਰਿਸ਼ਤੇਦਾਰ ਫੋਨ ਕਰਦੇ ਨੇ ਬਾਹਰ ਲਿਆ ਕੇ ਵੀ ਪਿੰਡ ਵਧੀਆ?
ਹਾਂ ਜੀ ਹਾਂ, ਵਾਧੂ ਆਲਾ ਦੇਖਦਾ ਜੀ, ਬਹੁਤ ਵਧੀਆ ਸਹੂਲਤ ਕਰਤੀ।
ਅੱਛਾ ਅੱਛਾ ਜੀ।
ਹਾਂ ਜੀ ਹਾਂ, ਸਰਪੰਚ ਨੇ ਬਹੁਤ ਵਧੀਆ ਕੰਮ ਕਰੇ ਨੇ।
ਅੱਛਾ।
ਹਾਂ ਜੀ, ਪੜ੍ਹਿਆ ਲਿਖਿਆ ਸਰਪੰਚ ਹੈ ਵਿਚਾਰਾ। ਬਹੁਤ ਸੋਹਣਾ ਕੰਮ ਕਰਿਆ ਜੀ।
ਅੱਛਾ, ਠੀਕ ਹੈ। ਚਲੋ ਵਧੀਆ। ਤੇ ਹੋਰ ਕੁਛ ਆਪਣੇ ਪਿੰਡ ਬਾਰੇ ਕੀ ਕੁਛ ਜਗ੍ਹਾ ਇੱਥੇ ਸਥਾਨ ਬਣੇ ਹੋਇਆ ਕੋਈ?
ਹਾਂ ਦੇਖੋ, ਗੁਰੂ ਘਰ ਵੀ ਹੈ, ਮੰਦਿਰ ਵੀ ਹੈ, ਮਸੀਤ ਵੀ ਹੈ, ਜਾਣੀ ਹੈ ਸਾਰਾ ਕੁਛ ਹੀ। ਚਲੋ ਸਾਰਿਆਂ ਨੂੰ ਮੰਨਦੇ ਨੇ ਲੋਕ, ਬਹੁਤ ਵਧੀਆ।
ਠੀਕ ਹੈ ਜੀ। ਤੁਸੀਂ ਆਪਣੀ ਮਤਲਬ ਉਮਰ ਲੰਘਾਤੀ, ਉਮਰ 'ਚ ਕਦੇ ਐਦਾਂ ਦਾ ਪਿੰਡ ਕਦੇ ਬਣਿਆ ਦੇਖਿਆ ਆਲੇ ਦੁਆਲੇ ਜਾਂ ਕੋਈ ਪਿੰਡ ਸੁਣਨੇ ਕੋਈ ਐਵੇਂ ਪਹਿਲਾਂ ਬਣਿਆ ਹੋਵੇ?
ਲੋ ਜੀ, ਉਮਰ ਤਾਂ ਮੇਰੀ ਵੀ ਲਾ ਲਓ ਚਾਲੀ ਪੰਤਾਲੀ ਪੰਜਾਹ ਦੇ ਏੜ ਗੇੜ ਚ ਹੋਊ, ਜਾਣੀ ਪਹਿਲਾਂ ਤੋਂ ਜਾਣੀ ਅਸੀਂ ਤਾਂ ਨਹੀਂ ਦੇਖਿਆ ਇਹੋ ਜਿਹਾ ਬਣਿਆ ਹੋਇਆ, ਜਾਣੀ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਿਆ।
ਠੀਕ ਹੈ ਜੀ। ਮਤਲਬ ਤੁਸੀਂ ਸੰਤੁਸ਼ਟ ਹੋ ਪਿੰਡ ਦੇ ਸਰਪੰਚ ਦੇ ਕੰਮ ਤੋਂ?
ਹਾਂ ਜੀ ਹਾਂ, ਹਾਂ ਜੀ ਹਾਂ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਬਾਕੀ ਵੀ ਸਾਰਾ ਪਿੰਡ ਦੇਖੋ ਤੁਸੀਂ, ਕਿਸੇ ਪਾਸੇ ਵੀ ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਨਜ਼ਰ ਆਊਗੀ। ਵਧੀਆ ਲੋਕ ਭਾਈਚਾਰਕ ਸਾਂਝ ਨਾਲ ਇਕੱਠੇ ਰਹਿੰਦੇ ਨੇ ਤੇ ਕੋਈ ਵੀ ਇੱਦਾਂ ਦਾ ਕੋਈ ਤੁਹਾਨੂੰ ਇਸ ਦੇ ਵਿੱਚ ਐ ਨਹੀਂ ਲੱਗੂਗਾ ਵੀ ਇੱਕ ਸਾਈਡ ਵਧੀਆ ਨਹੀਂ ਹੈਗੀ ਜਾਂ ਇੱਧਰ ਕੋਈ ਕਮੀ ਛੱਡੀ ਹੋਈ ਆ। ਜਿਹਦੀ ਵੀ ਦੁਕਾਨ ਹੈ, ਬਕਾਇਦਾ ਦੁਕਾਨ ਦੇ ਉੱਤੇ ਅਗਲੇ ਦਾ ਨਾਮ ਲਿਖ ਕੇ ਦੁਕਾਨਦਾਰ ਦਾ, ਉਹਦਾ ਮੋਬਾਇਲ ਨੰਬਰ ਲਿਖ ਕੇ ਬੋਰਡ ਲਾਏ ਹੋਏ ਨੇ। ਸਫਾਈ ਦਾ ਵੀ ਪ੍ਰਬੰਧ ਆ। ਸਾਡੀ ਗੱਲ ਹੋਈ ਸੀ ਇੱਥੋਂ ਦੇ ਜਿਹੜੇ ਸਾਰਾ ਇਹ ਦੇਖ ਰੇਖ ਕਰ ਰਹੇ ਨੇ, ਉਹ ਦੱਸ ਰਹੇ ਨੇ ਵੀ ਅਸੀਂ ਹਫ਼ਤੇ ਬਾਅਦ ਸਫਾਈ ਕਰਦੇ ਹਾਂ। ਤੇ ਉਹਨਾਂ ਦੀ ਟੀਮ ਹੈ, ਸਿੰਘ ਵਰਿੰਦਰ ਵੀਰ ਗੀਤਕਾਰ ਨੇ, ਉਹਨਾਂ ਨੇ ਸਹਿਯੋਗ ਦੇ ਨਾਲ ਇਹ ਜਿਹੜਾ ਆਈਡੀਆ ਉਹਨਾਂ ਦੇ ਤਰਫੋਂ ਆਇਆ ਹੋਇਆ। ਇਹ ਪ੍ਰਦਰਸ਼ਨੀ ਲੱਗੀ ਹੋਈ ਆ, ਦੇਖ ਲਿਓ ਤੁਸੀਂ। ਸਾਰੇ ਇਹਦੇ ਵਿੱਚ ਜਿਹੜੇ ਪੁਰਾਣੇ ਆਪਣੇ ਰਿਵਾਜ ਦੇ ਸਮਾਨ ਹੈ ਉਹ ਰੱਖਿਆ ਹੋਇਆ। ਹੋਰ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਇਹ ਸਮਾਨ ਆ ਜਿਹੜਾ ਪੁਰਾਣਾ, ਉਹ ਦੀਵਾਰਾਂ ਦੇ ਉੱਤੇ ਵੀ ਰੱਖਿਆ ਹੋਇਆ, ਜਿਹੜਾ ਅੱਜ ਦੇ ਸਮੇਂ ਵਿੱਚ ਅਲੋਪ ਹੁੰਦਾ ਜਾ ਰਿਹਾ। ਉਹ ਚੀਜ਼ਾਂ ਵੀ ਦੇਖਣ ਨੂੰ ਮਿਲਣਗੀਆਂ। ਜਿਵੇਂ ਤੁਸੀਂ ਦੇਖ ਰਹੇ ਹੋ ਜਿੰਦਰਾ ਤੇ ਹਲੀ, ਇਹ ਤਾਂ ਚਲੋ ਆਪਣੇ ਕੋਲੇ ਹਜੇ ਹੈਗਾ, ਸੰਭਾਲ ਹੈਗੀ ਆ, ਪਰ ਫਿਰ ਵੀ ਇਹ ਵਿਸਰਦਾ ਜਾ ਰਿਹਾ। ਇਹ ਪੱਗ ਮੁਕਾਬਲਾ ਅੱਜ ਹੋ ਰਿਹਾ ਇੱਥੇ, ਦਸਤਾਰ ਮੁਕਾਬਲਾ, ਉਹਦੇ ਕਰਕੇ ਸ਼ੀਸ਼ੇ ਲੱਗੇ ਹੋਏ ਨੇ, ਦੇਖੋ ਤੁਸੀਂ ਦੇਖ ਸਕਦੇ ਹੋ, ਸਾਈਨ ਲੱਗੇ ਹੋਏ ਨੇ, ਗੱਡੀ ਦੀਆਂ ਤਾਕੀਆਂ ਆ ਗਈਆਂ। ਮਤਲਬ ਆਈਡੀਆ ਤੁਸੀਂ ਦੇਖੋ, ਉਹੀ ਆਪਣੀਆਂ ਪੁਰਾਣੀਆਂ ਚੀਜ਼ਾਂ, ਆਪਣੀਆਂ ਵਿਰਾਸਤ ਦੀਆਂ ਚੀਜ਼ਾਂ ਜਿਹੜੀਆਂ ਲੈ ਕੇ ਜਿਨ੍ਹਾਂ ਤੋਂ ਸਾਂਭ ਸੰਭਾਲ ਕਰਕੇ ਇਹ ਆਈਡੀਆ ਲਿਆ ਗਿਆ। ਜਿਵੇਂ ਜਿੰਦਰਾ ਲੱਗਿਆ ਹੋਇਆ ਹੁਣ ਸਾਹਮਣੇ ਦੇਖ ਸਕਦੇ ਆਪਾਂ। ਮਤਲਬ ਇਹ ਚੀਜ਼ ਪਹਿਲਾਂ ਵੀ ਪੰਜਾਬ 'ਚ ਮੈਨੂੰ ਤਾਂ ਲੱਗਦਾ ਨਹੀਂ ਸ਼ਾਇਦ ਕਿਸੇ ਪਿੰਡ ਵਿੱਚ ਬਣੀ ਹੋਊਗੀ, ਕਿਉਂਕਿ ਦੇਖੋ ਜਿਹੜੀ ਵੀ ਚੀਜ਼ ਆਪਾਂ ਇਹਦੇ ਨਾਲ ਇਹ ਆ ਕਿ ਆਉਣ ਵਾਲੇ ਬੱਚਿਆਂ ਨੂੰ ਵੀ ਪਤਾ ਲੱਗੂਗਾ ਵੀ ਕਿਹੜੇ ਸੰਦ ਨੇ ਜਿਹੜੇ ਆਪਣੇ ਅੱਜ ਕੱਲ੍ਹ ਆਪਾਂ ਤੋਂ ਅਲੋਪ ਹੁੰਦੇ ਜਾ ਰਹੇ ਨੇ। ਜਿਵੇਂ ਕਿ ਹੁਣ ਸੁੱਬ ਵੱਟਣੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਅਸੀਂ ਲੱਗੀਆਂ ਹੋਈਆਂ ਦੇਖੀਆਂ ਨੇ।
ਸੋ ਕਾਰਨ ਇਹ ਆ ਵੀ ਜਿੱਦਾਂ ਦਾ ਉਪਰਾਲਾ ਇਹ ਪਿੰਡ ਸਾਧੋਹੇੜੀ ਕਰ ਰਿਹਾ, ਉੱਦਾਂ ਦੇ ਉਪਰਾਲੇ ਹਰ ਇੱਕ ਪਿੰਡ ਦੇ ਸਰਪੰਚ ਨੂੰ ਜਾਂ ਮੋਹਤਬਰ ਬੰਦਿਆਂ ਨੂੰ, ਜਾਂ ਫਿਰ ਜਿਹੜੇ ਆਪਣੇ ਸਟੂਡੈਂਟ ਵੀਰ ਨੇ, ਐਨ ਆਰ I ਵੀਰ ਨੇ ਜਿਹੜੇ ਬਾਹਰ ਗਏ ਹੋਏ ਨੇ ਪਰ ਪੰਜਾਬ ਨੂੰ, ਆਪਣੇ ਪਿੰਡ ਨੂੰ ਪਿਆਰ ਕਰਦੇ ਨੇ ਮੇਰੇ ਹਿਸਾਬ 'ਚ, ਕਿਉਂਕਿ ਹਰੇਕ ਪਿੰਡ ਵਿੱਚੋਂ ਪੰਜ ਚਾਰ ਚਾਰ ਘੱਟੋ ਘੱਟ ਬੱਚੇ ਜਾਂ ਪੰਜ ਸੱਤ ਗਏ ਹੋਏ ਨੇ। ਆਪਣਾ ਪਿੰਡ ਆ, ਉਹਨਾਂ ਨੂੰ ਗੋਦ ਲੈਣਾ ਚਾਹੀਦਾ। ਸਾਧੋਹੇੜੀ ਪਿੰਡ ਤੋਂ ਸਿੱਖਿਆ ਲੈ ਕੇ ਆਪਣੇ ਪਿੰਡ ਨੂੰ ਆ ਜਿਹੜਾ ਉਹ ਆਪਾਂ ਨੂੰ ਸਵਾਰਨਾ ਚਾਹੀਦਾ, ਤਾਂ ਜੋ ਸਰਕਾਰਾਂ ਤਾਂ ਕਹਿੰਦੀਆਂ ਹੀ ਨੇ ਵੀ ਆਪਾਂ ਰੰਗਲਾ ਪੰਜਾਬ ਬਣਾਉਣਾ, ਪਰ ਸਰਕਾਰਾਂ ਤੇ ਕਦੇ ਵੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸੋ ਵੀਰੋ, ਜੇ ਪੰਜਾਬ ਨੂੰ ਬਚਾਉਣਾ ਤਾਂ ਤੁਹਾਨੂੰ ਆਪ ਮੂਹਰੇ ਆਉਣਾ ਪਊ, ਆਪ ਆ ਕੇ ਹੀ ਆਪਾਂ ਆਪਣੇ ਪੰਜਾਬ ਨੂੰ ਜਿਹੜਾ ਬਚਾ ਸਕਦੇ ਹਾਂ। ਮੇਰੀ ਤਾਂ ਇਹੀ ਬੇਨਤੀ ਆ ਵੀ ਹੋ ਸਕਦਾ ਜੇ ਤੁਸੀਂ ਮੁੜ ਵਸੇਵਾ ਕਰੋ, ਪੰਜਾਬ ਨੂੰ ਮੁੜੋ, ਤਾਂ ਬਹੁਤ ਵਧੀਆ ਗੱਲ ਆ ਇਹ ਆਪਣੇ ਪੰਜਾਬ ਲਈ। ਹਰ ਇੱਕ ਜਗ੍ਹਾ 'ਤੇ ਤੁਸੀਂ ਜਿੱਥੇ ਜਾਵੋਗੇ ਤੁਹਾਨੂੰ ਬੋਰਡ ਲੱਗਿਆ ਹੋਇਆ ਮਿਲੂਗਾ। ਇਹ ਮੈਨੂੰ ਬਹੁਤ ਵਧੀਆ ਗੱਲ ਲੱਗੀ ਇਹਨਾਂ ਦੀ। ਜਿੱਥੇ ਵੀ ਆਪਾਂ ਜਾਂਦੇ ਹਾਂ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਉੱਥੇ ਹਰ ਇੱਕ ਕੋਈ ਮਿਸਤਰੀ ਆ, ਦੁਕਾਨਦਾਰ ਆ, ਉਹਦਾ ਨਾਮ, ਬੋਰਡ। ਇੱਕ ਚੀਜ਼ ਅਸੀਂ ਇੱਥੇ ਹੋਰ ਦੇਖੀ, ਇੱਥੇ ਜਿਹੜਾ ਪਰਮਾਨੈਂਟ ਆਪਣਾ ਪਿੰਡਾਂ ਦੇ ਵਿੱਚ ਸਫਾਈ ਸੇਵਕ ਰੱਖਿਆ ਹੁੰਦਾ, ਵੀਰਾਂ ਨੇ ਉਹ ਸਫਾਈ ਸੇਵਕ ਦਾ ਨਾਮ ਵੀ ਲਿਖਿਆ ਹੋਇਆ ਇੱਥੇ, ਬਾਈ ਪ੍ਰਦੀਪ ਸਿੰਘ ਲਿਖਿਆ ਹੋਇਆ, ਉਹਦਾ ਮੋਬਾਇਲ ਨੰਬਰ ਵੀ ਲਿਖਿਆ ਹੋਇਆ। ਤੁਸੀਂ ਦੇਖੋ ਕਿੰਨਾ ਸੋਹਣਾ ਕ੍ਰੈਡਿਟ ਦਿੱਤਾ ਹੋਇਆ ਉਹ ਸਫਾਈ ਸੇਵਕ ਨੂੰ ਵੀ। ਸੋ ਇਹ ਬੰਦਾ, ਹਰ ਇੱਕ ਬੰਦਾ ਮਾਣ ਕਰਦਾ ਜਦੋਂ ਆਪਾਂ ਕਿਸੇ ਨੂੰ ਮਾਣ ਨਿਵਾਜਦੇ ਹਾਂ ਜਾਂ ਕੋਈ ਵੀ ਬੰਦਾ ਉਪਰਾਲਾ ਕਰਦਾ, ਉਹਦੀ ਸਰਾਹਨਾ ਕਰਨੀ ਚਾਹੀਦੀ ਆ। ਇਸ ਤਰ੍ਹਾਂ ਸਾਧੋਹੇੜੀ ਪਿੰਡ ਦੀ ਵੀ ਆਪਾਂ ਨੂੰ ਸਰਾਹਨਾ ਕਰਨੀ ਚਾਹੀਦੀ ਆ। ਬਹੁਤ ਸੋਹਣਾ ਇੱਥੇ ਪਾਰਕ ਵੀ ਬਣਿਆ ਹੋਇਆ, ਤੁਹਾਨੂੰ ਉਹ ਪਾਰਕ ਵੀ ਆਪਾਂ ਦਿਖਾਵਾਂਗੇ। ਪਾਰਕ ਦੇ ਸਾਹਮਣੇ ਸ਼ਮਸ਼ਾਨ ਘਾਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀ ਇਹ ਕਿਸੇ ਐਂ ਲੱਗਦਾ ਵੀ ਜਿਵੇਂ ਕਿਸੇ ਪਰਸਨਲ ਬੰਦੇ ਦਾ ਪਾਰਕ ਬਣਾਇਆ ਹੁੰਦਾ ਆਪਦਾ, ਆਪਦੇ ਮਹਿਲ ਲਈ, ਕੋਠੀ ਲਈ। ਤੁਸੀਂ ਮਤਲਬ ਇਹ ਦੇਖੋ, ਤੁਸੀਂ ਪਿੰਡ ਦੇ ਵਿੱਚ ਕੋਈ ਕਮੀ ਤਾਂ ਛੱਡੀ ਹੋਈ ਨਹੀਂ ਹੈਗੀ ਆਪਾਂ ਨੂੰ। ਸੋ ਇਹ ਚੀਜ਼ਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਪਰ ਹੋ ਕੁਝ ਹੋਰ ਰਿਹਾ। ਸੋ ਵੀਰਾਂ ਦਾ ਆਪਾਂ ਤਾਂ ਇਹ ਕਹਿੰਦੇ ਆ ਵੀ ਜਿਹੜੇ ਵੀ ਵੀਰਾਂ ਨੇ ਇਹ ਕੰਮ ਕਰੇ ਆ, ਕਰ ਰਹੇ ਨੇ, ਨਾਲ ਹੁੰਦੇ ਵੀਰ ਇਹ ਵੀ ਕਹਿ ਰਹੇ ਨੇ ਵੀ ਅਸੀਂ ਸਾਂਭ ਸੰਭਾਲ ਵੀ ਕਰ ਰਹੇ ਆ, ਉਹ ਚੀਜ਼ ਵੀ ਬਹੁਤ ਜ਼ਰੂਰੀ ਆ। ਇਹ ਨਹੀਂ ਹੈਗਾ ਵੀ ਇੱਕ ਵਾਰੀ ਆਪਾਂ ਨੇ ਬਣਾ ਤੀ ਉਸ ਤੋਂ ਬਾਅਦ ਉਹਨੂੰ ਦੇਖੋ ਨਾ। ਇੱਕ ਇਹਨਾਂ ਦਾ ਆਹ ਵੀ ਵਧੀਆ ਲੱਗਿਆ ਵੀ ਪਿੰਡ ਨਸ਼ਾ ਰਹਿਤ ਆ। ਇੱਕ ਇਹ ਚੀਜ਼ ਵੀ ਇਹਨਾਂ ਤੋਂ ਅਸੀਂ ਪੁੱਛੀ ਸੀ ਤੇ ਇਹਨਾਂ ਨੇ ਲਿਖ ਕੇ ਬੋਰਡ ਵੀ ਲਾਇਆ ਹੋਇਆ ਵੀ ਆਪਾਂ ਨੇ ਕਿਸੇ ਵੀ ਜਿਹੜਾ ਕੋਈ ਵਿਅਕਤੀ ਨਸ਼ੇ 'ਚ ਫੜਿਆ ਜਾਂਦਾ ਉਹਦੀ ਜ਼ਮਾਨਤ ਨਹੀਂ ਕਰਾਉਣਾ ਜਾਂ ਥਾਣੇ 'ਚ ਉਹਨੂੰ ਛੁਡਾਉਣ ਨਹੀਂ ਜਾਣਾ। ਇਹ ਚੀਜ਼ ਵੀ ਇਹਨਾਂ ਵੀਰਾਂ ਦੀ ਵਧੀਆ ਲੱਗੀ। ਸੋ ਆਹ ਦੇਖੋ, ਮਾਈਆਂ ਦੇ ਪੁਰਾਣੇ ਚਰਖੇ ਸਾਂਭੇ ਹੋਏ ਨੇ, ਉਹਨਾਂ ਦੇ ਨਾਮ ਲਿਖੇ ਹੋਏ ਨੇ। ਆਹੀ ਜਿਵੇਂ ਤੁਹਾਨੂੰ ਕਿਹਾ ਵੀ ਪੁਰਾਣੀਆਂ ਚੀਜ਼ਾਂ ਤੋਂ ਮਰੂਤੀ ਦੀ ਟਾਕੀ। ਆਹ ਵੀਰ ਤੋਂ ਆਪਾਂ ਤੂੰਬੀ ਦੀ ਆਵਾਜ਼ ਸੁਣਦੇ ਹਾਂ, ਉਹ ਜ਼ਰੂਰ ਸੁਣੋ ਤੁਸੀਂ ਇੱਥੇ।
ਹਾਂਜੀ, ਅੱਜ ਪਹੁੰਚੇ ਅਸੀਂ ਸਾਧੋਹੇੜੀ ਤੇ ਸਾਧੋਹੇੜੀ ਦਾ ਗੁਰੂ ਘਰ ਆ ਗੁਰਦੁਆਰਾ ਸਾਹਿਬ। ਸਾਰਾ ਪਿੰਡ ਆ, ਬਾਕੀ ਜਿੱਦਾਂ ਤੁਹਾਨੂੰ ਦਿਖਾਇਆ ਅਸੀਂ ਨੇ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਵਧੀਆ ਕੰਮ ਕਰਿਆ ਹੋਇਆ। ਜਿਹੜੇ ਇੱਥੋਂ ਦੇ ਸਰਪੰਚ ਨੇ, ਪਿੰਡ ਦੇ ਮੋਹਤਬਰ ਬੰਦੇ ਨੇ ਜਾਂ ਹੋਰ ਵੀ ਸਾਰੇ ਨਗਰ ਦੇ ਸਹਿਯੋਗ ਨਾਲ ਆ ਜਿਹੜਾ ਇਹ ਸਾਰਾ ਮਤਲਬ ਬਣਿਆ ਹੋਇਆ ਪਿੰਡ ਆ, ਬਹੁਤ ਸੋਹਣਾ। ਪੰਜਾਬ 'ਚ ਮੈਨੂੰ ਤਾਂ ਲੱਗਦਾ ਨਹੀਂ ਸ਼ਾਇਦ ਇੱਦਾਂ ਦਾ ਕੋਈ ਪਿੰਡ ਜਿਹੜਾ ਆਪਣੇ ਪਹਿਲਾਂ ਦੇਖਿਆ ਹੋਵੇ। ਕਾਫੀ ਚਰਚਾ ਦੇ ਵਿੱਚ ਹੈ ਇਹ ਪਿੰਡ ਸਾਧੋਹੇੜੀ, ਨਾਭੇ ਸ਼ਹਿਰ ਦੇ ਕੋਲ ਹੈ ਇਹ, Patiala ਜ਼ਿਲ੍ਹਾ। ਇੱਕ ਵਾਰੀ ਮੈਨੂੰ ਲੱਗਦਾ ਹਰੇਕ ਬੰਦੇ ਨੂੰ ਜਾਂ ਸਰਪੰਚ ਨੂੰ ਇੱਥੇ ਪਿੰਡ ਵਿੱਚ ਆ ਕੇ ਦੇਖਣਾ ਚਾਹੀਦਾ ਤੇ ਆਪਣੇ ਪਿੰਡਾਂ ਦੇ ਵਿੱਚ ਇਹ ਪਿੰਡ ਦੀ ਤਰ੍ਹਾਂ ਜਾਗ ਆ ਜਿਹੜਾ ਉਹ ਲਾਉਣਾ ਚਾਹੀਦਾ।